ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਪਰਿਵਾਰਾਂ ਤੋਂ ਸਿਰਫ ਕੁੜੀਆਂ ਦੇ ਰਿਸ਼ਤੇ ਹੈ ਜੀ। ਰਿਸ਼ਤਾ ਨੰਬਰ ਇੱਕ, ਨਾਮ ਕੌਰ, ਜ਼ਿਲ੍ਹਾ ਮੋਗਾ। ਪੜ੍ਹਾਈ ਕੁੜੀ ਨੇ ਕਰੀ ਹੈ ਜੀ, ਸਟੱਡੀ ਇਨ ਕੈਨੇਡਾ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਹੈ। ਕੱਦ ਕੁੜੀ ਦਾ ਪੰਜ ਫੁੱਟ ਛੇ ਇੰਚ ਹੈ ਜੀ। ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ। ਉਮਰ ਤੀਹ ਤਰੀਕ ਨੌਵਾਂ ਮਹੀਨਾ ਉੱਨੀ ਸੌ ਪਚਾਨਵੇਂ ਦਾ ਬਰਥ। ਕੰਮ ਕੈਨੇਡਾ ਸਟੱਡੀ। ਕੁੜੀ ਅੰਮ੍ਰਿਤਧਾਰੀ ਹੈ, ਦਸਤਾਰ ਸਜਾਉਂਦੀ ਹੈ ਜੀ। ਰਿਸ਼ਤਾ ਚਾਹੀਦਾ ਜੀ ਮੁੰਡੇ ਦਾ ਅੰਮ੍ਰਿਤ ਛਕਿਆ ਹੋਵੇ ਜੀ ਅਤੇ ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਹੋਵੇ, ਜ਼ਮੀਨ ਚਾਰ ਤੋਂ ਪੰਦਰਾਂ ਕਿੱਲੇ ਦੇ ਵਿਚਕਾਰ ਆਉਂਦੀ ਹੋਵੇ ਜੀ। ਜੇਕਰ ਤੁਹਾਡੇ ਨਾਲ ਇਹ ਰਿਸ਼ਤਾ ਮੈਚ ਕਰਦਾ ਜੀ, ਤੁਸੀਂ ਰਿਸ਼ਤਾ ਨੰਬਰ ਇੱਕ ਕਹਿ ਕੇ ਇਹ ਰਿਸ਼ਤਾ ਸਾਡੇ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਰਿਸ਼ਤਾ ਨੰਬਰ ਦੋ, ਨਾਮ ਕੌਰ ਆ, ਜ਼ਿਲ੍ਹਾ ਮੋਗਾ। ਪੜ੍ਹਾਈ ਕੁੜੀ ਨੇ ਕਰੀ ਹੈ ਗ੍ਰੈਜੂਏਸ਼ਨ। ਭੈਣ ਇੱਕ ਆ ਜੀ, ਭਰਾ ਇੱਕ। ਕੱਦ ਕੁੜੀ ਦਾ ਪੰਜ ਫੁੱਟ ਸੱਤ ਇੰਚ ਆ, ਕਾਸਟ ਆ ਜੱਟ ਸਿੱਖ। ਇਹ ਪਰਿਵਾਰ ਸਾਦਾ ਸਾਰਾ ਰਾਧਾ ਸੁਆਮੀ ਪਰਿਵਾਰ ਆ। ਗੋਤ ਕੁੜੀ ਦਾ ਢਿੱਲੋਂ ਆ ਜੀ। ਉਮਰ ਆ ਦੋ ਤਰੀਕ ਦਸਵਾਂ ਮਹੀਨਾ ਉੱਨੀ ਸੌ ਛਿਆਨਵੇਂ। ਕੰਮ ਆ ਜੀ ਕੁੜੀ ਸਟੱਡੀ ਕੰਪਲੀਟ ਹੈ ਜੀ ਤੇ ਨਾਨਕਾ ਨਾਨਕੇ ਆ, ਫੈਮਿਲੀ ਕੈਨੇਡਾ ਸੈਟਲ ਹੈ ਜੀ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ ਤੇ ਵੈਜੀਟੇਰੀਅਨ ਹੋਵੇ ਜੀ। ਰਿਸ਼ਤਾ ਦਾ ਨੰਬਰ ਦੋ ਕਹਿ ਕੇ ਇਹ ਰਿਸ਼ਤਾ ਲੈਣਾ। ਅਗਲਾ ਰਿਸ਼ਤਾ ਆਇਆ ਰਿਸ਼ਤਾ ਨੰਬਰ ਤਿੰਨ, ਨਾਮ ਕੌਰ, ਪਤਾ ਤੇ ਜ਼ਿਲ੍ਹਾ ਇਹਨਾਂ ਦਾ ਮੋਗਾ। ਪੜ੍ਹਾਈ ਗ੍ਰੈਜੂਏਸ਼ਨ, ਭੈਣ ਇੱਕ ਆ, ਭਰਾ ਇੱਕ। ਕੱਦ ਪੰਜ ਫੁੱਟ ਨੌਂ ਇੰਚ ਹੈ ਕੁੜੀ ਦਾ, ਬਹੁਤ ਵਧੀਆ ਹਾਈਟ ਆ। ਕਾਸਟ ਹੈ ਜੱਟ ਸਿੱਖ, ਰਾਧਾ ਸੁਆਮੀ ਹੈ ਜੀ। ਇਹ ਵੀ ਫੈਮਿਲੀ ਰਾਧਾ ਸੁਆਮੀ ਹੈਗੀ ਸਾਰੀ ਫੈਮਿਲੀ। ਗੋਤ ਕੁੜੀ ਦਾ ਢਿੱਲੋਂ ਆ। ਉਮਰ ਚਾਰ ਤਰੀਕ ਬਾਰ੍ਹਵਾਂ ਮਹੀਨਾ ਉੱਨੀ ਸੌ ਚੁਰਾਨਵੇਂ। ਕੰਮ ਆ ਜੀ ਕੁੜੀ ਕੈਨੇਡਾ ਵਿਜ਼ਟਰ ਵੀਜ਼ੇ ਤੇ ਆ ਇਸ ਟਾਈਮ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ ਤੇ ਵੈਜੀਟੇਰੀਅਨ ਹੋਵੇ ਜੀ। ਅਗਲੇ ਰਿਸ਼ਤਾ ਆਇਆ ਰਿਸ਼ਤਾ ਨੰਬਰ ਚਾਰ, ਨਾਮ ਕੌਰ, ਪਤਾ ਜ਼ਿਲ੍ਹਾ ਇਹਨਾਂ ਦਾ ਫਰੀਦਕੋਟ ਆ। ਕੁੜੀ ਨੇ ਪੜ੍ਹਾਈ ਕਰੀ ਹੈ ਜੀਐਨਐਮ ਨਰਸਿੰਗ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਉਹ ਕੈਨੇਡਾ ਪੀਆਰ ਹੈ ਜੀ। ਕੱਦ ਹੈ ਜੀ ਪੰਜ ਫੁੱਟ ਪੰਜ ਇੰਚ, ਕਾਸਟ ਹੈ ਜੱਟ ਸਿੱਖ, ਗੋਤ ਗਿੱਲ। ਉਮਰ ਡੇਟ ਆਫ ਬਰਥ ਹੈ ਤੇਈ ਗਿਆਰਾਂ ਉੱਨੀ ਸੌ ਸਤਾਨਵੇਂ। ਕੰਮ ਕੁੜੀ ਵਿਜ਼ਟਰ ਵੀਜ਼ੇ ਤੇ ਆਈ ਹੋਈ ਹੈ ਜੀ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ ਜੀ। ਅਗਲੇ ਰਿਸ਼ਤਾ ਆਇਆ ਰਿਸ਼ਤਾ ਨੰਬਰ ਪੰਜ, ਨਾਮ ਕੌਰ, ਪਤਾ ਜ਼ਿਲ੍ਹਾ ਇਹਨਾਂ ਦਾ ਬਠਿੰਡਾ ਗਾ। ਪੜ੍ਹਾਈ ਲੜਕੀ ਨੇ ਕਰੀ ਹੈ ਬੈਚਲਰ ਇਨ ਕੰਪਿਊਟਰ ਐਪਲੀਕੇਸ਼ਨ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ। ਕੱਦ ਕੁੜੀ ਦਾ ਪੰਜ ਫੁੱਟ ਸਾਢੇ ਤਿੰਨ ਇੰਚ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਰਾਂ। ਉਮਰ ਬਾਈ ਨੌਂ ਉੱਨੀ ਸੌ ਨੜਿਨਵੇਂ। ਕੰਮ ਕੈਨੇਡਾ ਪੀਆਰ। ਮਾਤਾ ਪਿਤਾ ਵੀ ਪੀਆਰ ਆ, ਉਹ ਐਡਮੈਂਟਨ ਵਿੱਚ ਨੇ। ਰਿਸ਼ਤਾ ਮੁੰਡਾ ਪੱਗ ਬੰਨ੍ਹਦਾ ਹੋਵੇ, ਨਸ਼ਾ ਰਹਿਤ ਹੋਵੇ ਜੀ। ਕੈਨੇਡਾ ਜਾਂ ਫਿਰ ਯੂ ਐਸ ਏ ਵਿੱਚ ਪੀਆਰ ਜਾਂ ਸਿਟੀਜ਼ਨ ਹੋਵੇ, ਵੈਲ ਐਜੂਕੇਟਡ ਹੋਵੇ, ਵੈਲ ਵਧੀਆ ਸੋਹਣਾ ਸੁਨੱਖਾ ਹੋਵੇ। ਮੁੰਡਾ ਕੈਲਗਰੀ, ਐਡਮੰਟਨ, ਵਿਨੀਪੈਗ। ਬਾਕੀ ਇਹਨਾਂ ਲੜਕੀ ਦਾ ਜਿਹੜਾ ਗੋਤ ਹੈ ਜੀ, ਉਹ ਤੁਸੀਂ ਦੇਖ ਲਿਓ, ਸੇਮ ਨਾ ਹੋਵੇ, ਯਾਨੀ ਕਿ ਕੁੜੀ ਵਾਲਿਆਂ ਦਾ ਗੋਤ ਸਰਾਂ ਆ, ਮੁੰਡੇ ਦਾ ਗੋਤ ਸਰਾਂ ਨਾ ਹੋਵੇ। ਅਗਲੇ ਰਿਸ਼ਤਾ ਆਇਆ ਜੀ ਫਾਈਲ ਨੰਬਰ ਛੇ, ਨਾਮ ਕੌਰ, ਪਤਾ ਜੀਰਾ, ਪੜ੍ਹਾਈ ਐਮਏ ਇੰਗਲਿਸ਼, ਭੈਣ ਇੱਕ ਮੈਰਿਡ ਆ, ਭਰਾ ਇੱਕ ਅਨਮੈਰਿਡ ਆਸਟ੍ਰੇਲੀਆ, ਕੱਦ ਪੰਜ ਦੋ ਆ, ਕਾਸਟ ਆ ਨਾਈ ਸਿੱਖ, ਗੋਤ ਆ ਭੁੱਲਰ, ਉਮਰ ਚੌਦਾਂ ਦਸ ਉੱਨੀ ਸੌ ਚੁਰਾਨਵੇਂ। ਰਿਸ਼ਤਾ ਮੁੰਡਾ ਐਨ ਆਰ ਆਈ ਹੋਵੇ ਜਾਂ ਫਿਰ ਸਰਕਾਰੀ ਜੋਬ ਕਰਦਾ ਹੋਵੇ। ਅੱਜ ਦੇ ਬਹੁਤ ਵਧੀਆ ਪਰਿਵਾਰਾਂ ਤੋਂ ਦਸ ਕੁੜੀਆਂ ਦੇ ਰਿਸ਼ਤੇ ਆ। ਅਗਲਾ ਰਿਸ਼ਤਾ ਆਇਆ ਸੱਤ ਨੰਬਰ ਫਾਈਲ, ਨਾਮ ਕੌਰ, ਪਤਾ ਜ਼ਿਲ੍ਹਾ ਇਹਨਾਂ ਦਾ ਪਟਿਆਲਾ, ਨਾਭਾ ਏਰੀਆ, ਪੜ੍ਹਾਈ plus two, medical office administrations in health service diploma in Canada, future study applied dental ਜੀ ਨਰਸਿੰਗ ਦੀ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਪੀਆਰ ਆ, ਕੱਦ ਹੈ ਪੰਜ ਫੁੱਟ ਛੇ ਇੰਚ, ਕਾਸਟ ਹੈ ਜੀ ਜੱਟ ਸਿੱਖ, ਉਮਰ ਬਾਰਾਂ ਤਰੀਕ ਉੱਨੀ ਸੌ ਅਠਾਨਵੇਂ ਦਾ ਬੋਰਨ, ਕੰਮ ਕੈਨੇਡਾ ਪੀਆਰ ਹੈ, ਆਫਿਸ ਐਡਮਿਨਿਸਟ੍ਰੇਟ ਐਡਮਿਨਿਸਟ੍ਰੇਟਰ ਹੈ ਜੀ। ਰਿਸ਼ਤਾ ਚਾਹੀਦਾ ਜੀ ਮੁੰਡਾ ਚੰਗਾ ਪੜ੍ਹਿਆ ਲਿਖਿਆ ਹੋਵੇ, ਪੱਚੀ ਤੋਂ ਤੀਹ ਕਿੱਲੇ ਜ਼ਮੀਨ ਹੋਵੇ, ਪੰਜਾਬ ਰਹਿਣ ਦੇ ਚਾਹਵਾਨ ਹੋਵੇ ਜਾਂ ਫਿਰ ਕੈਨੇਡਾ ਦਾ ਪੀਆਰ ਵਰਕ ਪਰਮਿਟ ਹੋਵੇ। ਨੇੜੇ ਵਾਲੇ ਸੰਪਰਕ ਕਰਨ, ਜਿਵੇਂ ਇਹਨਾਂ ਦਾ ਜ਼ਿਲ੍ਹਾ ਪਟਿਆਲਾ ਗਾ ਜੀ, ਏਰੀਆ ਨਾਭਾ, ਪੰਜਾਹ ਕੁ ਕਿਲੋਮੀਟਰ ਤੱਕ ਦੇ ਸੰਪਰਕ ਕਰਨ। ਇਹ ਰਿਸ਼ਤਾ ਜਿਹਦੇ ਨਾਲ ਮੈਚ ਕਰਦਾ। ਅਗਲਾ ਰਿਸ਼ਤਾ ਹੈ ਅੱਠ ਨੰਬਰ, ਨਾਮ ਕੌਰ, ਪਤਾ ਇਹਨਾਂ ਦਾ ਜਿਹੜਾ ਜ਼ਿਲ੍ਹਾ ਹੈਗਾ ਜੀ ਮੋਗਾ ਗਾ, ਪੜ੍ਹਾਈ ਟੀਚਿੰਗ ਕੋਰਸ ਇਨ ਕੈਨੇਡਾ, ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਪੀਆਰ ਹੈ। ਕੁੜੀ ਦਾ ਕੱਦ ਹੈ ਜੀ ਪੰਜ ਫੁੱਟ ਤਿੰਨ ਇੰਚ, ਕਾਸਟ ਹੈ ਜੱਟ ਸਿੱਖ, ਗੋਤ ਆ ਬਰਾੜ, ਉਮਰ ਅੱਠ ਤਰੀਕ ਹੈ ਉੱਨੀ ਸੌ ਬਾਨਵੇਂ ਦਾ ਬੋਰਨ, ਕੰਮ ਕੈਨੇਡਾ ਵਰਕ ਪਰਮਿਟ ਤੇ ਆ, ਵੀਹ ਕਿੱਲੇ ਜ਼ਮੀਨ ਆ ਆਪਦੇ ਕੋਲ ਇਹਨਾਂ ਕੋਲ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਹੋਵੇ, ਲਾਜ਼ਮੀ ਜ਼ਮੀਨ ਪੰਦਰਾਂ ਕਿੱਲੇ ਤੱਕ ਹੋਵੇ ਜੀ। ਅਗਲਾ ਰਿਸ਼ਤਾ ਆਇਆ ਨੌਂ ਨੰਬਰ, ਨਾਮ ਕੌਰ, ਪਤਾ ਅੰਬਾਲੇ ਤੋਂ, ਰਿਸ਼ਤਾ ਪੜ੍ਹਾਈ BTech in computer science and post graduation diploma in business management in information technology, ਭੈਣ ਕੋਈ ਨਹੀਂ, ਭਰਾ ਇੱਕ ਹੈ ਜੀ, ਅਨਮੈਰਿਡ ਹੈ। ਕੁੜੀ ਦੀ ਹਾਈਟ ਪੰਜ ਫੁੱਟ ਇੱਕ ਇੰਚ ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਉਮਰ ਉੱਨੀ ਸੌ ਛਿਆਨਵੇਂ ਦਾ ਬੋਰਨ ਹੈ, ਕੰਮ ਕੈਨੇਡਾ ਪੀਆਰ ਹੈ, ਗੌਰਮੈਂਟ ਜੌਬ ਜੀ ਕੋਰਟ 'ਚ। ਮੁੰਡਾ ਇਕੱਲਾ ਹੋਵੇ ਜੀ ਘਰਦਿਆਂ ਦਾ, ਪੰਦਰਾਂ ਤੋਂ ਵੀਹ ਕਿੱਲੇ ਜ਼ਮੀਨ ਹੋਵੇ, ਵੈਸ਼ਨੂੰ ਹੋਵੇ ਤੇ ਕੈਨੇਡਾ ਹੋਵੇ। ਅਗਲਾ ਰਿਸ਼ਤਾ ਆਇਆ ਦਸ ਨੰਬਰ, ਨਾਮ ਕੌਰ, ਪਤਾ ਲੁਧਿਆਣਾ, ਪੜ੍ਹਾਈ ਲੜਕੀ ਲੜਕੀ ਨੇ ਕਰੀ ਹੈ ਗ੍ਰੈਜੂਏਸ਼ਨ, ਉਸ ਤੋਂ ਬਾਅਦ ਐਮਏ ਕਰੀ ਹੈ ਪੋਲੀਟੀਕਲ ਸਾਇੰਸ 'ਚ ਤੇ ਉਸ ਤੋਂ ਬਾਅਦ ਐਲਐਲਬੀ। ਭੈਣ ਇੱਕ ਮੈਰਿਡ ਕੈਨੇਡਾ ਗਈ ਪੀ ਪੀਆਰ, ਭਰਾ ਇੱਕ ਅਨਮੈਰਿਡ ਹੈ। ਕੱਦ ਕੁੜੀ ਦਾ ਪੰਜ ਫੁੱਟ ਤਿੰਨ ਇੰਚ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਉਮਰ ਸੱਤ ਤਰੀਕ ਚੌਥਾ ਮਹੀਨਾ ਉੱਨੀ ਸੌ ਨੱਬੇ, ਕੰਮ ਐਡਵੋਕੇਟ ਪ੍ਰੈਕਟਿਸ ਇਨ ਕੋਰਟ, ਮੁੰਡਾ ਵੈਲ ਐਜੂਕੇਟਡ, ਪ੍ਰੋਫੈਸ਼ਨਲੀ ਸੈਟਲ ਅਤੇ ਵੈਲ ਲੈਂਡ ਪ੍ਰਾਪਰਟੀ ਹੋਵੇ। ਇਹ ਸੀ ਅੱਜ ਦੇ ਦਸ ਰਿਸ਼ਤੇ, ਵਧੀਆ ਪਰਿਵਾਰਾਂ ਤੋਂ ਹੈ ਜੀ। ਤੁਸੀਂ ਮੂਹਰੇ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਐਵੇਂ ਕਹਿ ਕੇ ਬੋਲੇ ਹੋਏ ਆ ਜੀ ਰਿਸ਼ਤੇ। ਤੁਸੀਂ ਰਿਸ਼ਤਾ ਨੰਬਰ ਦੱਸ ਕੇ ਹੀ ਲੈਣਾ ਹੈਗਾ ਜੀ। ਬਾਕੀ ਆਪਦਾ WhatsApp ਤੇ ਬਾਇਓਡਾਟਾ ਭੇਜ ਦਿਓ ਜੀ, ਫਿਰ ਤੁਹਾਨੂੰ ਲਾਜ਼ਮੀ ਰਿਸ਼ਤਾ ਸੈਂਡ ਕੀਤਾ ਜਾਊਗਾ, ਜਿਹੜਾ ਵੀ ਤੁਸੀਂ ਰਿਸ਼ਤੇ ਦਾ ਨੰਬਰ ਦੇਖੋਗੇ। ਬਾਕੀ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਡੇ ਚੈਨਲ ਤੇ ਮੁੰਡੇ ਕੁੜੀਆਂ ਦੇ ਰਿਸ਼ਤਿਆਂ ਦੀ ਐਡ ਲਗਵਾਈ ਜਾਂਦੀ ਹੈ ਜੀ, ਕੁੜੀਆਂ ਦੇ ਰਿਸ਼ਤੇ ਦੀ ਫ੍ਰੀ ਐਡ ਲਗਾਈ ਜਾਂਦੀ ਹੈ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।